ਪੂਰੀ ਪਬਲਿਕ ਬੜੇ ਆਰਾਮ ਨਾਲ ਕੰਮਸ ਕਰਾਊਗੀ ਔਰ ਇੱਥੋਂ ਦੇ ਕੰਮ ਸਾਰੇ ਚੰਡੀਗੜ੍ਹ ਦੇ ਵਿੱਚ ਮੇਨ ਇੱਥੋਂ ਫੋਕਸ ਹੋ ਕੇ ਚੰਡੀਗੜ੍ਹ ਜਾਇਆ ਕਰੂਗਾ ਔਰ ਨਾਲ ਦੀ ਨਾਲ ਹੋਇਆ ਕਰਨਗੇ ਜੀ ਸਾਨੂੰ ਤਾਂ ਇਹਨਾਂ ਪਤਾ ਹੈ ਸਰਦਾਰ ਸਾਹਿਬ ਵੀ ਇੱਥੇ ਤਾਂ ਇਹ ਸਮਝ ਲਓ ਵੀ ਹੁਣ ਪਬਲਿਕ ਦੀ ਜਿਹੜੀ ਮੇਨ ਡਿਮਾਂਡ ਸੀਗੀ ਉਹ ਪੂਰੀ ਹੋਗੀ ਉਹਦੇ ਖੁੱਲ੍ਹੇ ਸਾਰੇ ਡਿਮਾਂਡਾਂ ਪੂਰੇ ਆਗੇ ਚੰਡੀਗੜ੍ਹ ਤਾਂ ਸਰ ਬਹੁਤ ਦੂਰ ਦੀ ਗੱਲ ਹੈ ਸੰਗਰੂਰ ਤੱਕ ਜਾਣ ਦੀ ਸਿਟੀ ਤੋਂ ਬਾਹਰ ਜਾਣ ਦੀ ਵੀ ਲੋਕਾਂ ਨੂੰ ਲੋੜ ਨਹੀਂ ਪਊਗੀ ਸਾਰੇ ਹਲਕੇ ਦੇ ਕੰਮ ਇੱਥੇ ਹੀ ਹੋਣਗੇ ਇਹ ਲੋਕਾਂ ਦੀ ਮੁਸ਼ਕਿਲਾਂ ਨੇ ਜਿਹੜੀਆਂ ਉਹ ਉਰੇ ਪੀਸੀਐਸ ਅਫਸਰ ਬੈਠਣਗੇ ਜੀ ਜਿਨ੍ਹਾਂ ਦੀ ਡੈਜਿਗਨੇਸ਼ਨ ਹੈ ચીਫ ਮਿਨਿਸਟਰ ਫੀਲਡ ਅਫੀਸਰ ਉਹ ਡਾਇਰੈਕਟ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਕੰਮ ਕਰਨਗੇ ਜਿੰਨੇ ਵੀ ਮੁਸ਼ਕਿਲਾਂ ਆਣਗੀਆਂ ਕੋਈ ਵੀ ਰਿਵਿਊ ਕਰਨਾ ਜੀ ਉਹ ਰਿਵਿਊ ਕਰਕੇ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਮੌਕੇ ਜਿਹੜੀਆਂ ਮੁਸ਼ਕਿਲਾਂ ਨੇ ਹਲਕੀ ਦੀਆਂ ਉਹ ਹੱਲ ਕਰਾਈਆਂ ਜਾਣਗੀਆਂ ਇਹ ਤਹਿਸੀਲ ਦੇ ਵਿੱਚ ਦੂਰ ਜਾਣਾ ਪੈਂਦਾ ਸੀ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਸੀ ਹੁਣ ਉਹੀ ਦਫ਼ਤਰ ਜਿਹੜਾ ਹੈਗਾ ਜਿਹੜੇ ਉਹੀ ਕੰਮਕਾਰ ਨੇ ਉਹ ਐਸੇ ਸ਼ਹਿਰ ਦੇ ਵਿੱਚ ਜਿਹੜੇ ਹੈ ਜਿਹੜਾ ਆਬੀਸ ਖੁੱਲ ਰਿਹਾ ਉਹਦੇ ਵਿੱਚ ਹੋਇਆ ਕਰਨਗੇ ਜਿਸ ਦੇ ਵਿੱਚ ਸੀਐਮ ਸਾਹਿਬ ਆਪ ਖੁਦ ਇੱਕ ਮਹੀਨੇ 'ਚ ਦੋ ਵਾਰੀ ਜਿਹੜਾ ਹੈ ਉਹ ਇੱਥੇ ਬੈਠਿਆ ਕਰਨਗੇ ਕਿ ਥੋ ਕਿਸੇ ਨੂੰ ਵੀ ਤਹਿਲ ਖਵਾਰੀ ਹੋਣ ਦੀ ਲੋੜ ਨਹੀਂ ਹੈਗੀ ਸਾਰੇ ਕੰਮ ਇੱਥੇ ਹੋਣਗੇ ਆਨਲਾਈਨ ਕਰਨੇ ਨੇ ਜਿਹੜਿਆ ਵੀ ਕੋਈ ਵੀ ਡਾਕੂਮੈਂਟ ਹੈ ਇੱਥੇ ਸਾਰੇ ਦੀ ਸਾਰੀ ਫੈਸਿਲਿਟੀ ਪੂਰੀ ਮਿਲ ਜੇ ਹਰ ਚੀਜ਼ ਦੀ ਗੌਰ ਰੱਖਿਆ ਕਰੂਗੀ ਜਿਹੜੇ ਨੇੜੇ-ਤੇੜੇ ਮੈਹਿਕਮੇ ਨੇਗੇ ਸਾਰੇ ਲਵੇ ਜਿਵੇਂ ਕਿ ਮਿਊਸਪਲ ਕਮੇਟੀ ਹੋਊਗੀ ਜਾਂ ਸੀਵਰੇਜ ਵਾਟਰ ਸਪਲਾਈ ਹੋਊਗੀ ਇਹ ਸਾਰਿਆਂ ਤੇ ਇਥੋਂ ਫਿਰ ਟਾਰਗੇਟ ਰੱਖਿਆ ਕਰੂਗਾ ਫੋਕਸ ਰੱਖਿਆ ਕਰੂਗਾ ਸਾਰੇ ਮੈਹਿਕਮੇ ਤੇ ਇਥੋਂ ਹੀ ਕੰਮ ਚੱਲੂਗਾ ਪੂਰਾ ਰੱਖਦੇ ਆ ਸਰ ਬਹੁਤ ਵਧੀਆ ਲੱਗਦਾ ਹੈ ਜੀ ਸਾਰਿਆਂ ਨੂੰ ਅਸੀਂ ਬਹੁਤ ਵਧਾਈਆਂ ਦਿੰਨੇ ਆਂਗੇ ਸਰਦਾਰ ਪੂਆ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡੀ ਡਿਮਾਂਡ ਸੀ ਪੂਰੀ ਸ਼ਹਿਰ ਧੂਰੀ ਦੀ ਇਹ ਪੂਰੀ ਕੀਤੀ ਹੈ ਇੱਥੇ ਹਰ ਫੈਸਿਲਿਟੀ ਮਿਲੂਗੀ ਇੱਥੇ ਠੰਡੇ ਪਾਣੀ ਦੀ ਫੈਸਿਲਿਟੀ ਹੈ ਇੱਥੇ ਏਸੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ ਔਰ ਸ਼ਹਿਰ ਦੇ ਵਿੱਚ ਹੈਗੀ ਪੂਰੀ ਪਬਲਿਕ ਬੜੇ ਆਰਾਮ ਨਾਲ ਕੰਮਸ ਕਰਾਊਗੀ ਔਰ ਇੱਥੋਂ ਦੇ ਕੰਮ ਸਾਰੇ ਚੰਡੀਗੜ੍ਹ ਦੇ ਵਿੱਚ ਮੇਨ ਇੱਥੋਂ ਫੋਕਸ ਹੋ ਕੇ ਚੰਡੀਗੜ੍ਹ ਜਾਇਆ ਕਰੂਗਾ ਔਰ ਨਾਲ ਦੀ ਨਾਲ ਹੋਇਆ ਕਰਨਗੇ ਜੀ ਸਾਨੂੰ ਤਾਂ ਇਹਨਾਂ ਪਤਾ ਹੈ ਸਰਦਾਰ ਸਾਹਿਬ ਵੀ ਇੱਥੇ ਤਾਂ ਸਮਝ ਲਓ ਵੀ ਹੁਣ ਪਬਲਿਕ ਦੀ ਜਿਹੜੀ ਮੇਨ ਡਿਮਾਂਡ ਸੀਗੀ ਉਹ ਪੂਰੀ ਹੋ ਗਈ। ਹੌਲੀ-ਹੌਲੀ ਸਾਰੀਆਂ ਡਿਮਾਂਡਾਂ ਪੂਰੀਆਂ ਹੋਣਗੀਆਂ। ਇਹ ਬਿਲਕੁਲ ਸਹੀ ਗੱਲ ਹੈ ਸਰਕਾਰ ਦੀ ਨੀਅਤ ਅਤੇ ਨੀਤੀ ਸਾਫ਼ ਹੈ ਕੰਮ ਹੋਣਗੇ ਠੀਕ ਹੈ ਟਾਈਮ ਲੱਗ ਰਿਹਾ ਹੈਗਾ ਪਰ ਕੰਮ ਸਾਰੇ ਹੋਣਗੇ ਲੋਕਾਂ ਦੀ ਆਵਾਜ਼ ਆ ਸਰ ਤੁਸੀਂ ਆਪ ਸਰਵੇ ਕਰ ਸਕਦੇ ਹੋ ਬਿਲਕੁਲ ਪਬਲਿਕ ਦੀ ਡਿਮਾਂਡ ਹੈ ਕਿ ਹੁਣ ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਲੇ-ਦੁਆਲੇ ਸਾਰਿਆਂ ਦਾ ਬਿਜ਼ਨਸ ਬਹੁਤ ਦੇ ਚੱਲੂਗਾ ਔਰ ਸਾਰਿਆਂ ਦੇ ਕੰਮ ਬਹੁਤ ਦੇ ਚੱਲਣਗੇ ਔਰ ਪੂਰੀ ਫੈਸਿਲਿਟੀ ਮਿਲੂਗੀ ਹਰ ਇੱਕ ਚੀਜ਼ ਦੀ ਉਹਰੇ ਸਾਰਾ ਸਰਕਾਰ ਪ੍ਰਸ਼ਾਸਨ ਸਭ ਕੁਝ ਰੱਖਿਆ ਕਰੂਰੇ ਸਾਫ਼ ਸਫਾਈ ਰੱਖਿਆ ਕਰੂਗੀ ਉਹਰੇ ਔਰ ਹਰ ਚੀਜ਼ ਦੀ ਗੌਰ ਰੱਖਿਆ ਕਰੂਗੀ ਜਿਹੜੇ ਨੇੜੇ-ਤੇੜੇ ਮੈਕਮੇਨਗੇ ਸਾਰੇ ਲਵੇ ਜਿਵੇਂ ਕਿ ਮਸਪਲ ਕਮੇਟੀ ਹੋ ਗਈ ਜਾਂ ਸੀਵਰੇਜ ਵਾਟਰ ਸਪਲਾਈ ਹੋ ਗਈ ਇਹ ਸਾਰਿਆਂ ਤੇ ਇਥੋਂ ਫੇ ਚੱਲੂ ਟਾਰਗੇਟ ਰੱਖਿਆ ਕਰੂਗਾ ਫੋਕਸ ਰੱਖਿਆ ਕਰੂਗਾ ਸਾਰੇ ਮੈਕਮੇਤੇ ਇੱਥੋਂ ਹੀ ਕੰਮ ਚੱਲੂਗਾ ਪੂਰਾ ਰੱਖ ਦਿਆਂਗੇ ਬਹੁਤ ਵਧੀਆ ਹੈ ਜੀ ਬਹੁਤ ਅੱਛੇ ਤਰੀਕੇ ਨਾਲ ਕੰਮ ਹੋਣਗੇ ਬਹੁਤ ਵਧੀਆ ਦਫਤਰ ਬਣਿਆਗਾ ਵਾਲਾ ਕਿ ਇੱਥੋਂ ਕਿਸੇ ਨੂੰ ਵੀ ਤਦਲਖਵਾਰੀ ਹੋਣ ਦੀ ਲੋੜ ਨਹੀਂ ਹੈਗੀ ਸਾਰੇ ਕੰਮ ਇੱਥੇ ਹੋਣਗੇ ਆਨਲਾਈਨ ਕਰਨੇ ਨੇ ਜਿਹੜਿਆ ਵੀ ਕੋਈ ਵੀ ਡਾਕੂਮੈਂਟ ਹੈ ਇੱਥੇ ਸਾਰੇ ਦੀ ਸਾਰੀ ਫੈਸਿਲਿਟੀ ਪੂਰੀ ਮਿਲੂ ਸਰ ਹੋਊਗੀ ਜੇ ਹਾਲਾਂਕਿ ਚੰਡੀਗੜ੍ਹ ਤਾਂ ਸਰ ਬਹੁਤ ਦੂਰ ਦੀ ਗੱਲ ਹੈ ਸੰਗਰੂਰ ਤੱਕ ਜਾਣ ਦੀ ਸਿਟੀ ਤੋਂ ਬਾਹਰ ਜਾਣ ਦੀ ਵੀ ਲੋਕਾਂ ਨੂੰ ਲੋੜ ਨਹੀਂ ਪਊਗੀ ਸਾਰੇ ਹਲਕੇ ਤੇ ਕ ਇੱਥੇ ਹੀ ਹੋਵੇਗੀ 시다ਉ ਲਈ ਸੀਐਮ ਫੈਸਿਲੀਟੇਸ਼ਨ ਸੈਂਟਰ ਖੋਲਿਆ ਗਿਆ ਸ਼ਹਿਰ ਦੇ ਵਿੱਚ ਇੱਥੇ ਲੋਕਾਂ ਦੀਆਂ ਮੁੱਖ ਮੁਸ਼ਕਿਲਾਂ ਨੇ ਜਿਹੜੀਆਂ ਉਹ ਉਰੇ ਪੀਐਸ ਅਫਸਰ ਬੈਠਣਗੇ ਜੀ ਜਿਨ੍ਹਾਂ ਦੀ ਡੈਜਿਗਨੇਸ਼ਨ ਹੈ ચીਫ ਮਿਨਿਸਟਰ ਫੀਲਡ ਅਫੀਸਰ ਉਹ ਡਾਇਰੈਕਟ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਕੰਮ ਕਰਨਗੇ ਜਿੰਨੇ ਵੀ ਮੁਸ਼ਕਿਲਾਂ ਆਣਗੀਆਂ ਕੋਈ ਵੀ ਰਿਵਿਊ ਕਰਨਾ ਜੀ ਉਹ ਰਿਵਿਊ ਕਰਕੇ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਮੁੱਕੇ ਜਿਹੜੀਆਂ ਮੁਸ਼ਕਿਲਾਂ ਨੇ ਹਲਕੀ ਨਹੀਂ ਉਹ ਹੱਲ ਕਰਾਈਆਂ ਜਾਣਗੀਆਂ ਤਾਂ ਕਿ ਤਹਿਸੀਲ ਦੇ ਵਿੱਚ ਦੂਰ ਜਾਣਾ ਪੈਂਦਾ ਸੀ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਸੀ ਹੁਣ ਉਹੀ ਦਫ਼ਤਰ ਜਿਹੜਾ ਹੈਗਾ ਜਿਹੜੇ ਉਹੀ ਕੰਮ ਕਰਨੇ ਉਹ ਐਸੇ ਸ਼ ਉਹਦੇ ਵਿੱਚ ਹੋਇਆ ਕਰਨਗੇ ਜਿਸ ਦੇ ਵਿੱਚ ਸੀਐਮ ਸਾਹਿਬ ਆਪ ਖੁਦ ਇੱਕ ਮਹੀਨੇ ਚ ਦੋ ਵਾਰੀ ਜਿਹੜਾ ਹੈ ਉਹ ਇੱਥੇ ਬੈਠਿਆ ਕਰਨਗੇ ਔਰ ਜਿਹੜੀਆਂ ਲੋਕਾਂ ਦੇ ਸਮੱਸਿਆ ਜੀ ਚੰਡੀਗੜ੍ਹ ਜਾਣ ਦਾ ਪੈਂਦਾ ਸੀ ਲੋਕਾਂ ਨੂੰ ਉਹ ਸਮੱਸਿਆਵਾਂ ਇੱਥੇ ਹੀ ਹੱਲ ਹੋਣਗੀਆਂ ਔਰ ਇਹ ਬਹੁਤ ਵਧੀਆ ਢੰਗ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਦੇ ਬਿਲਕੁਲ ਵਿਚਾਲੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਇਹ ਦਫ਼ਤਰ ਬਣਾਇਆ ਗਿਆ ਔਰ ਲੋਕਾਂ ਵਾਸਤੇ ਬਣਾਇਆ ਗਿਆ ਲੋਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਇੱਥੇ ਇਹ ਦਫ਼ਤਰ ਬਣਾਇਆ ਗਿਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੰਜਲਗਾਰੀ ਨਾ ਹੋਵੇ